ਮਾੜੇ ਤੇ ਤਾਂ ਹਰੇਕ ਨੂੰ ਗੁੱਸਾ ਆ ਜਾਂਦਾ, ਜਿਹੜਾ ਉਹਦੇ ਬਰੋਬਰ ਦੇ ਨਾਲ ਮੱਥਾ ਲਾਵੇ ਉਹਨੂੰ ਸੂਰਮਾ ਕਹਿੰਦੇ ਆ। ਕਹਿੰਦਾ ਮੈਂ ਤੈਨੂੰ ਤਾਂ ਮਾਰਨਾ ਤਾਂ ਨਹੀਂ ਚੰਗਾ ਗਿਣਿਆ। ਕਹਿੰਦਾ ਠੀਕ ਹੈ, ਧੀ ਦਾ ਰਿਸ਼ਤਾ ਕਹਿੰਦਾ ਦੇਣਾ ਮੈਂ ਤਾਂ ਨਹੀਂ ਚੰਗਾ ਮੰਨਿਆ ਵੀ ਮੈਂ ਧੀ ਦਾ ਇਹਨੂੰ ਰਿਸ਼ਤਾ ਨਹੀਂ ਦੇਣਾ। ਤੇ ਕਹਿੰਦਾ ਮੈਨੂੰ ਮਾਰ ਦਿੰਦਾ ਤਾਂ ਫਿਰ ਵਧੀਆ ਸੀ। ਕਹਿੰਦਾ ਤੈਨੂੰ ਮਾਰਨਾ ਮੈਂ ਇਸ ਕਰੋਂ ਨਹੀਂ ਚੰਗਾ, ਮੈਂ ਮੱਥਾ ਕਿਹਦੇ ਨਾਲ ਲਾਇਆ ਕਰੂੰ। ਜਿਸ ਵੇਲੇ ਉਹ ਕਾਗਜ਼ ਕੱਢ ਕੇ ਰੱਖਿਆ, ਇਹ ਕਹਿੰਦਾ ਤਾਂ ਮਾਰਿਆ, ਇਹ ਕਹਿੰਦਾ ਮੈਂ ਇਹਨੂੰ ਮਾਰ ਦੂੰ। ਜਦੋਂ ਬਾਦਸ਼ਾਹ ਨੇ ਵੀਰੋ ਰੁੱਕਾ ਪੜ੍ਹਿਆ, ਸ਼ਿਬਲੀ ਦੇ ਸਾਈਨ ਕੀਤੇ ਵੇ ਵੀ ਮੈਂ ਤੈਨੂੰ ਮਾਰ ਦੂੰ, ਤੂੰ ਲਾਹੌਰ ਦਾ ਦੁੱਲਿਆ ਬਾਦਸ਼ਾਹ ਬਣ ਜੀਂ, ਮੈਂ ਤੇਰਾ ਵਜ਼ੀਰ ਬਣ ਜੂੰ। ਹੁਣ ਅਕਬਰ ਬਾਦਸ਼ਾਹ ਕਹਿੰਦਾ ਜਿਹੜਾ ਦੁੱਲਾ ਇਹ ਮੇਰਾ ਮਿੱਤਰ ਆ, ਜਿਹੜਾ ਸ਼ਿਬਲੀ ਇਹ ਮੇਰਾ ਦੁਸ਼ਮਣ ਆ, ਜਿਹੜਾ ਮੈਨੂੰ ਮਾਰਨ ਲੱਗਿਆ ਸੀ। ਜੇ ਦੁੱਲਾ ਨਾ ਹੁੰਦਾ ਇਹਨੇ ਮੈਨੂੰ ਮਾਰ ਦੇਣਾ ਸੀ। ਕਹਿੰਦਾ ਦੁੱਲੇ ਤੋਂ ਹੱਥਕੜੀਆਂ ਲਾਹ ਦਿਓ, ਸ਼ਿਬਲੀ ਦੇ ਲਾ ਦਿਓ, ਇਹਨੂੰ ਗੱਡ ਕੇ ਕੁੱਤਿਆਂ ਤੋਂ ਤੁੜਵਾ ਦਿਓ। ਕਹਿੰਦਾ ਲਾਹੌਰ ਦਾ ਪੁੱਤ, ਲਹਾਰ ਦਾ ਪੁੱਤ ਸੱਦੋ, ਇਹਦੀਆਂ ਬੇੜੀਆਂ ਹਥੌੜੀਆਂ ਵੱਢ ਦਿਓ। ਦੁੱਲਾ ਕਹਿੰਦਾ ਬਾਦਸ਼ਾਹ ਲਹਾਰ ਦਾ ਪੁੱਤ ਕੀ ਕਰਨਾ ਹੈ? ਆ ਦੁੱਲੇ ਜਿਹੜੇ ਮਸ਼ੀਨੀ ਸੰਗਲ ਲੱਗੇ ਇਹ ਵੱਢਣੇ ਆ। ਉਹ ਕਹਿੰਦਾ ਬਾਦਸ਼ਾਹ ਤਾਂ ਕੱਚੇ ਤੰਦ ਹੈ, ਜਦੋਂ ਪੜਾਕੇ ਪਾਉਂਗਾ ਨਾ ਤੇਰਾ ਮਹਿਲ ਵੀ ਥਰ ਥਰ ਕੰਬੂਗਾ, ਤੂੰ ਕਿਹੜੀਆਂ ਬੇੜੀਆਂ ਦੀਆਂ ਗੱਲਾਂ ਕਰਦਾ? ਉੱਥੇ ਕਿਹਾ ਗੱਲ ਅਕਬਰ ਦੀ ਸੁਣ ਕੇ ਦੁੱਲੇ ਦੇ ਦਿਲ ਵਿੱਚ ਉੱਠੀ ਲਹਿਰ, ਆ ਬਾਦਸ਼ਾਹ ਕੀ ਕਰਨਾ ਪੁੱਤ ਲਹਾਰ ਦਾ, ਤੂੰ ਜਰਾ ਤਖਤ ਤੇ ਠਹਿਰ, ਜਦੋਂ ਮੈਂ ਤੋੜੂ ਸੰਗਲ ਬੇੜੀਆਂ ਤੇਰਾ ਥਰ ਥਰ ਕੰਬੂਗਾ ਮਹਿਲ। ਜਦੋਂ ਦੁੱਲੇ ਨੇ ਬੇੜੀਆਂ ਨੂੰ ਦਿੱਤਾ ਗੇੜਾ, ਪੈਂ ਤੜਾ ਕੇ ਤੜਾਕ ਤੜਾਕ ਕਰਕੇ ਦੁੱਲੇ ਨੇ ਬੇੜੀਆਂ ਥੋੜੀਆਂ ਤੋੜਤੀਆਂ। ਜਦੋਂ ਤੋੜੂ ਸੰਗਲ ਬੇੜੀਆਂ ਤੇਰਾ ਥਰ ਥਰ ਕੰਬੂਗਾ ਮਹਿਲ, ਤੋੜ ਕੇ ਸੰਗਲ ਬੇੜੀਆਂ ਦੁੱਲੇ ਨੇ ਦੋਨੇ ਕੱਢ ਲਏ ਪੈਰ। ਅਕਬਰ ਬੈਠਾ ਤਖਤ ਤੇ, ਦੁੱਲਾ ਝਾਕਿਆ ਗੈਰ, ਤੇਰੇ ਬਰਛੀ ਮਾਰਾਂ ਵਿੱਚ ਗੰਨ ਦੇ, ਆ ਕੋਈ ਰੱਤ ਦੀ ਚਲਾਵਾਂ ਨਹਿਰ, ਤੇਰੇ ਬਰਛੀ ਮਾਰਾਂ ਜੋੜ ਕੇ ਪਾਪੀਆ ਤੇਥੋਂ ਲਵਾਂ ਪਿਓ ਦਾਦੇ ਦਾ ਵੈਰ। ਕਿ ਕਿਵੇਂ ਬੇੜੀਆਂ ਤੋੜ ਕੇ ਦੁੱਲਾ ਫਰੀ ਹੋ ਕੇ ਬਾਹਰ।
ਕੱਲ੍ਹ ਨੂੰ ਰਹੋਗੇ ਕਿ ਕੱਲ੍ਹ?
ਨਹੀਂ ਨਹੀਂ, ਚਲੇ ਜਾਣਾ।
ਕੋਈ ਨਹੀਂ, ਪਾਜੋ ਸਹੀ।
ਗੱਲ ਅਕਬਰ ਦੀ ਦੁੱਲੇ ਦੇ ਦਿਲ ਵਿੱਚ
ਉੱਠੀ ਲਹਿਰ, ਓ ਤਲਹਾਰ ਕਹਿੰਦਾ ਪੇ ਤਲਹਾਰ
ਕੀ ਕਰਨਾ? ਤੂੰ ਜਿਹੜਾ ਤਖਤ ਤੇ ਜਦੋਂ ਤੋੜੂਗਾ ਸੰਗਲ,
ਠਹਿਰ ਤੋੜੂਗਾ ਸੰਗਲ ਬੇੜੀਆਂ
ਤੇਰਾ ਥਰ ਥਰ ਕੰਬੂਗਾ। ਉਹ ਤੋੜ ਕੇ ਸੰਗਲ,
ਉਹ ਤੇ ਤੋੜ ਸੀ
ਓਏ ਤੋੜ ਕੇ ਸੰਗਲ ਦੁਨੇ ਨੇ ਦੋਨੋਂ ਕੱਢ ਲੈ। ਓਏ ਅਕਬਰ ਬੈਠਾ,
ਅਕਬਰ ਬੈਠਾ ਦੱਸ
ਫਿਰ ਦੁੱਲਾ ਝਾਕਿਆ, ਫਿਰ ਬਰਛੀ ਮਾਰਾਂ ਵਿੱਚ।
ਉਹ ਬਾਜੀ ਮਾਰਾਂ ਬਜ ਗਾਲੀ
ਉਹ ਰੱਤ ਦੀ ਚਲਾਵਾਂ, ਫਿਰ ਬਰਛੀ ਮਾਰਾਂ ਜੋੜ
ਮੈਂ ਜੋੜ ਕੇ ਉਹ ਤੇ ਬਾਜੀ
ਆ ਬਰਛੀ ਮਾਰਾਂ ਜਦੋਂ ਪਿਓ ਦੱਸਦੇ ਦਾ ਅਕਬਰ ਥਰੀਅਰ ਥਰੀਅਰ ਕੰਬੀਆ।
ਜੋੜ ਗਈ ਦਾ ਬੈਰ ਹਰੀਹਰ ਕੰਬੀ ਓਏ, ਹਰੀਹਰ ਹਰੀਹਰ ਕੰਬੀ ਜਿਹੜੀ ਜਿਹੜੀ
ਉਹ ਕੁੱਲ ਕਚਹਿਰੀ ਉਹ ਪੀਲਾ ਹੋ ਗਿਆ ਤਖਤ ਤੇ,
ਹੇ ਪੀਲਾ ਹੋ ਗਿਆ ਦੱਸ ਦੀ
ਫਿਰ ਜਿੰਦੜੀ ਹੋ ਗਈ ਦੁੱਲਾ ਜੰਮਿਆ ਬਹੀ।
ਜਹਾਨ ਦੀ ਓਏ ਜੰਮਿਆ ਬਹੀ ਜਹਾਨ ਦੀ
ਉਹ ਜਾਨ ਲਊਗਾ, ਉਹ ਝੂਠ ਕਦੇ ਨਾ ਜਾਣਿਓ।
ਝੂਠ ਕਦੇ ਨਾ ਜਾਣੀ
ਜਦੋਂ ਗੱਲ ਕਹਿ ਗਿਆ ਉਹ ਫੇਰ ਤਖਤ ਨੂੰ ਛੱਡ ਕੇ।
ਜਿਹੜੀ।